ਸਤਿ ਸ਼੍ਰੀ ਅਕਾਲ ਵੀਰ ਜੀ, ਢਿੱਲੋਂ ਡੇਅਰੀ ਫਾਰਮ ਵਿੱਚ ਤੁਹਾਡਾ ਬਹੁਤ ਬਹੁਤ welcome ਹੈ ਜੀ। ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਹਰਦੂ ਪੁਤਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਆਪਣੇ ਕੋਲ ਅੱਜ ਤਿੰਨ ਗਾਵਾਂ ਗੱਭਣਾਂ, ਇੱਕ ਹੁਣੇ ਤਾਜੀ ਸੂਈ, ਇੱਕ ਪੰਦਰਾਂ ਵੀਹ ਦਿਨ ਦੀ ਸੂਈ ਹੈ, ਦੁੱਧ ਬਾਰਾਂ ਤੇਰਾਂ ਲੀਟਰ ਰੈਡੀ ਆ। ਇੱਕ ਆਪਣੇ ਕੋਲ ਮੱਝ ਆ ਬਿਨਾਂ ਬੱਚੇ ਤੋਂ, ਅੱਠ ਲੀਟਰ ਦੁੱਧ। ਇੱਕ ਮੱਝ ਆਪਣੇ ਕੋਲ ਹੈਗੀ ਆ ਦਸ ਪੰਦਰਾਂ ਦਿਨ ਕੱਚੀ। ਕੋਈ ਮੇਰਾ ਵੀਰ ਭਰਾ ਪਸ਼ੂ ਖਰੀਦਣ ਦਾ ਚਾਹਵਾਨ ਹੋਵੇ, ਸਾਡੇ ਨਾਲ ਸਾਡੇ ਨੰਬਰ 'ਤੇ ਸੰਪਰਕ ਕਰ ਸਕਦਾ। ਨੰਬਰ ਹੈਗਾ ਸੱਤਰ ਅੱਠ ਉਨਾਸੀ ਸਤਵੰਜਾ ਚਾਰ ਸੌ ਸੱਤ।